ਸਿੱਧੂ ਮੂਸੇਵਾਲੇ ਦੇ ਮਾਤਾ ਚਰਨ ਕੌਰ ਅੱਜ ਇੱਕ ਵਾਰ ਫਿਰ ਤੋਂ ਭਾਵੁਕ ਹੁੰਦੇ ਹੋਏ ਦਿਖਾਈ ਦਿੱਤੇ ਨੇ, ਜਿੱਥੇ ਭਾਵੁਕ ਹੁੰਦਿਆਂ ਮਾਂ ਚਰਨ ਕੌਰ ਦੇ ਵੱਲੋਂ ਇੱਕ ਪੋਸਟ ਸਾਂਝੀ ਕੀਤੀ ਗਈ ਹੈ। ਮਾਂ ਚਰਨ ਕੌਰ ਇਸ ਪੋਸਟ ਨੂੰ ਸਾਂਝੇ ਕਰਦਿਆਂ ਲਿਖਦੇ ਨੇ ਕਿ ਮੇਰਾ ਪੁੱਤ ਬੇਸ਼ੱਕ ਜ਼ਾਲਮਾਂ ਨੇ ਖੋਹ ਲਿਆ, ਪਰ ਇਸ ਜੱਗ ਉੱਤੋਂ ਅਤੇ ਵਾਹਿਗੁਰੂ ਦੇ ਘਰ ਵਿੱਚ ਮੇਰੇ ਸ਼ੁਭ ਦੀ ਸੱਚੀ ਰੂਹ ਦੀ ਹੋਂਦ ਅੱਜ ਵੀ ਬਰਕਰਾਰ ਹੈ। ਜਿਸ ਦਿਨ ਉਸ ਸੱਚੇ ਪਾਤਸ਼ਾਹ ਨੇ ਫੈਸਲੇ ਕਰਨੇ, ਉਸ ਦਿਨ ਕੋਈ ਇਤਫਾਕ ਨਹੀਂ ਹੋਣਾ, ਜੋ ਹੋਣਾ ਸੱਚ ਤੇ ਲਕੀਰ ਹੋਣਾ। ਇਹ ਇੱਕ ਮਾਂ ਪਿਤਾ ਤੇ ਸ਼ੁਭ ਨੂੰ ਚਾਹੁਣ ਵਾਲਿਆਂ ਦਾ ਉਹ ਅਕਾਲ ਪੁਰਖ ਤੇ ਸੱਚਾ ਯਕੀਨ ਹੈ। ਤਾਂ ਅੱਜ ਇੱਕ ਵਾਰ ਫਿਰ ਤੋਂ ਮਾਂ ਚਰਨ ਕੌਰ ਦਾ ਜੋ ਹੈ ਦੁੱਖ ਦਿਖਾਈ ਦਿੱਤਾ ਹੈ। ਮਾਂ ਚਰਨ ਕੌਰ ਨੇ ਪੋਸਟ ਸਾਂਝੀ ਕਰਦਿਆਂ ਭਾਵੁਕ ਬੋਲ ਲਿਖੇ ਨੇ, ਜਿੱਥੇ ਉਹਨਾਂ ਨੇ ਕਿਹਾ ਕਿ ਬੇਸ਼ੱਕ ਸ਼ੁਭ ਜੋ ਹੈ ਖੋਹ ਲਿਆ ਗਿਆ ਹੈ, ਜ਼ਾਲਮਾਂ ਦੇ ਵੱਲੋਂ ਉਸ ਨੂੰ ਇਸ ਜੱਗ ਤੋਂ ਤੋਰ ਦਿੱਤਾ ਗਿਆ ਹੈ, ਪਰ ਫਿਰ ਵੀ ਜੱਗ ਉੱਤੇ ਅਤੇ ਵਾਹਿਗੁਰੂ ਦੇ ਘਰ ਦੇ ਵਿੱਚ ਹਮੇਸ਼ਾ ਸ਼ੁਭ ਦੀ ਰੂਹ ਦੀ ਹੋਂਦ ਹੈ। ਅਜਿਹਾ ਕਹਿਣਾ ਕੁਝ ਗਲਤ ਵੀ ਨਹੀਂ ਹੈ, ਕਿਉਂਕਿ ਸ਼ੁਭ ਅੱਜ ਵੀ ਹਰ ਇੱਕ ਦੇ ਦਿਲ ਦੇ ਵਿੱਚ ਵਸਦਾ ਹੈ। ਹਰ ਇੱਕ ਵਿਅਕਤੀ ਉਸ ਨੂੰ ਓਨਾ ਹੀ ਪਿਆਰ ਕਰਦਾ ਹੈ ਜਿੰਨਾ ਉਸਦੇ ਹੁੰਦਿਆਂ ਕਰਦਾ ਸੀ। ਬੇਸ਼ੱਕ ਸ਼ੁਭ ਅੱਜ ਇਸ ਦੁਨੀਆ ਦੇ ਵਿੱਚੋਂ ਚਲਾ ਗਿਆ ਹੈ, ਪਰ ਫਿਰ ਵੀ ਹਰ ਇੱਕ ਵਿਅਕਤੀ ਅੱਜ ਉਸ ਦਾ ਜ਼ਿਕਰ ਕਰਦਾ ਹੈ। ਜਦੋਂ ਵੀ ਸਿੱਧੂ ਮੂਸੇਵਾਲਾ ਦਾ ਕੋਈ ਗੀਤ ਆਉਣਾ ਹੁੰਦਾ ਹੈ ਤਾਂ ਉਸਦੇ ਫੈਨਸ, ਉਸਦੇ ਚਾਹੁਣ ਵਾਲੇ ਉਸਦੀ ਬੜੀ ਹੀ ਬੇਸਬਰੀ ਦੇ ਨਾਲ ਉਡੀਕ ਕਰਦੇ ਨੇ। ਉੱਥੇ ਹੀ ਮਾਂ ਚਰਨ ਕੌਰ ਦੇ ਵੱਲੋਂ ਲਿਖਿਆ ਗਿਆ ਕਿ ਜਿਸ ਦਿਨ ਉਸ ਸੱਚੇ ਪਾਤਸ਼ਾਹ ਨੇ ਫੈਸਲਾ ਕਰਨਾ ਹੈ, ਉਸ ਦਿਨ ਕੋਈ ਇਤਫਾਕ ਨਹੀਂ ਹੋਣਾ, ਜੋ ਹੋਣਾ ਸੱਚ ਤੇ ਲਕੀਰ ਹੋਣਾ। ਤੇ ਇਹ ਇੱਕ ਮਾਂ ਪਿਤਾ ਤੇ ਸ਼ੁਭ ਨੂੰ ਚਾਹੁਣ ਵਾਲਿਆਂ ਦਾ ਉਸ ਅਕਾਲ ਪੁਰਖ ਤੇ ਯਕੀਨ ਹੈ। ਪਰਮਾਤਮਾ ਤੇ ਮਾਂ ਤੇ ਪਿਓ ਨੇ ਯਕੀਨ ਕੀਤਾ ਹੈ ਕਿ ਪਰਮਾਤਮਾ ਜ਼ਰੂਰ ਇਨਸਾਫ ਕਰੇਗਾ। ਤੇ ਉੱਥੇ ਹੀ ਸ਼ੁਭ ਦੇ ਚਾਹੁਣ ਵਾਲਿਆਂ ਦੇ ਵੱਲੋਂ ਵੀ ਲਗਾਤਾਰ ਆਵਾਜ਼ ਉਠਾਈ ਜਾਂਦੀ ਹੈ ਕਿ ਸਿੱਧੂ ਮੂਸੇਵਾਲੇ ਨੂੰ ਜੋ ਹੈ ਇਨਸਾਫ ਮਿਲੇ। ਉਸ ਦੇ ਚਾਹੁਣ ਵਾਲੇ ਲਗਾਤਾਰ ਸਿੱਧੂ ਮੂਸੇਵਾਲੇ ਨੂੰ ਇਨਸਾਫ ਦਿਵਾਉਣ ਦੇ ਲਈ ਆਵਾਜ਼ ਚੁੱਕਦੇ ਰਹਿੰਦੇ ਨੇ ਤੇ ਉੱਥੇ ਹੀ ਮਾਪਿਆਂ ਦਾ ਦੁੱਖ ਵੀ ਝਲਕਦਾ ਹੋਇਆ ਦਿਖਾਈ ਦਿੰਦਾ ਹੈ ਆਪਣੇ ਪੁੱਤ ਨੂੰ ਯਾਦ ਕਰਕੇ।